ਅੱਜ ਤੁਹਾਨੂੰ ਮੈਂ ਜਾਣਕਾਰੀ ਦਿਆਂਗਾ ਜੀ, ਜੋ ਮੱਛਰ ਮੱਖੀ ਤੋਂ ਪਸ਼ੂ ਪਰੇਸ਼ਾਨ ਰਹਿੰਦੇ ਨੇ ਜਾਂ ਤੁਸੀਂ ਵੀ ਪਰੇਸ਼ਾਨ ਰਹਿੰਦੇ ਹੋ, ਉਹਨਾਂ ਵਾਸਤੇ ਤੁਹਾਨੂੰ ਮੈਂ ਜਾਣਕਾਰੀ ਦਿਆਂਗਾ, ਦਵਾ ਦਵਾਈ ਬਣਾ ਕੇ ਤੁਹਾਨੂੰ ਦੱਸਾਂਗਾ ਜੀ ਇਹ। ਔਰ ਤੁਸੀਂ ਆਪਣੇ ਘਰੇ ਹੀ ਦਵਾਈ ਤਿਆਰ ਕਰ ਸਕਦੇ ਹੋ ਪਸ਼ੂਆਂ ਵਾਸਤੇ। ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਆਂਗਾ ਦਵਾਈ ਕਿਸ ਤਰ੍ਹਾਂ ਬਣਨੀ ਹੈ ਜੀ, ਉਹ ਮੈਂ ਤੁਹਾਨੂੰ ਬਣਾ ਕੇ ਦੱਸਣਾ। ਆਪਾਂ ਹੁਣ ਜੀ ਤੁਹਾਡੇ ਵਾਸਤੇ ਸਪੈਸ਼ਲ ਇੱਕ ਦਵਾ ਦਰ ਮੱਛਰ ਮੱਖੀ ਵਾਸਤੇ ਦਵਾਈ ਬਣਾਉਣ ਲੱਗੇ ਹਾਂ ਜੀ। ਉਹ ਤੁਹਾਨੂੰ ਅਸੀਂ ਆਪਾਂ ਬਣਾਉਣ ਦਾ ਤਰੀਕਾ ਦਿਖਾਉਂਦੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ
ਸਰਫ
ਇਹ ਸਰਫ ਲੈਣਾ ਜੀ। ਉਸ ਤੋਂ ਬਾਅਦ ਫਿਰ ਆਪਾਂ ਜੀ ਇਹ ਲੈਣੀ ਫਰਨੈਲ ਲੈਣੀ ਜੀ, ਸਿੰਪਲ ਵਾਲੀ। ਇਹ ਤੁਸੀਂ ਆਪਣੇ ਪਸ਼ੂਆਂ ਦੇ ਹਿਸਾਬ ਨਾਲ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਡੀਜ਼ਲ ਲੈਣਾ ਜੀ। ਫਿਰ ਆਪਾਂ ਜੀ ਥੋੜ੍ਹਾ ਜਿਹਾ ਇਹ 'ਚ ਪਾਣੀ ਵੀ ਮਿਲਾ ਸਕਦੇ ਹਾਂ। ਔਰ ਜੀ ਇਹ ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਇਸ ਨੂੰ ਆਪਾਂ ਨਾ ਹਿਲਾ ਲੈਣਾ ਜੀ। ਆਪਾਂ ਇਸ ਤਰ੍ਹਾਂ ਤਿਆਰ ਕਰ ਲੈਣਾ ਜੀ, ਮਿਕਸ ਕਰਕੇ ਹਿਲਾ ਕੇ। ਉਹ ਫਿਰ ਤੁਸੀਂ ਆਪਾਂ ਇਹ ਬਾਜ਼ਾਰ ਤੋਂ ਜੀ ਜਿਸ ਤਰ੍ਹਾਂ ਦਾ ਮਰਜ਼ੀ ਲੈ ਲਓ, ਲੀਟਰ ਵਾਲਾ ਲੈ ਲਓ, ਦੋ ਲੀਟਰ ਵਾਲਾ ਲੈ ਲਓ। ਇਹ ਤੁਸੀਂ ਇੱਦਾਂ ਦਾ ਪੰਪ ਸਪਰੇਅ ਵਾਸਤੇ ਲੈ ਲੈਣਾ ਜੀ। ਉਹ ਇਸ ਦਵਾਈ ਵਿੱਚ ਪੈ ਗਈ ਜੀ ਆਪਣੀ। ਆਪਾਂ ਇਹ ਦੋ ਮਿੰਟ ਹਿਲਾ ਕੇ ਤਾਂ ਪੰਪ ਮਾਰ ਕੇ ਜੀ ਖੜਾ ਹੋ ਜਾ ਆਪਾਂ।
ਬੋਲੋ।
ਨੀਚੇ ਤੁਸੀਂ ਆਪਣੇ ਇੱਦਾਂ ਲਗਾ ਦਿਆ ਕਰੋ ਜੀ। ਸਵੇਰੇ ਇਸ ਟਾਈਮ ਜਦੋਂ ਆਪਾਂ ਮੈਸਾਂ ਵਗੈਰਾ ਚੋਂਦੇ ਹਾਂ, ਚਵਾਈ ਤੋਂ ਪਹਿਲਾਂ ਆਪਣੇ ਪਸ਼ੂਆਂ ਨੀਚੇ ਤੁਸੀਂ ਸਪਰੇਅ ਕਰ ਦਿਆ ਕਰੋ। ਉਸ ਤੋਂ ਬਾਅਦ ਪਸ਼ੂ ਆਰਾਮਦਾਰੀ ਨਾਲ ਖੜ੍ਹ ਕੇ ਮਿਲਦਾ ਜੀ, ਔਰ ਨਾ ਮੱਛਰ ਆਏਗਾ ਕੋਲ ਔਰ ਨਾ ਮੱਖੀ ਆਏਗੀ। ਔਰ ਸਾਡੀ ਜਾਣਕਾਰੀ ਜੇ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸਬਸਕ੍ਰਾਈਬਰ ਔਰ ਸ਼ੇਅਰ ਜ਼ਰੂਰ ਕਰਨਾ ਜੀ। ਆਪ ਭੈਣ ਭਰਾਵਾਂ ਦਾ ਸਭ ਦਾ ਬਹੁਤ ਧੰਨਵਾਦ ਜੀ।